ਹਾਂਜੀ ਦੋਸਤੋ, ਕੀ ਹਾਲ ਚਾਲ ਆ? ਅੱਜ ਪਹੁੰਚਿਆ ਬਈ ਆਪਾਂ ਪਿੰਡ ਗਾਟਵਾਲੀ। ਇੱਥੇ ਸਤਾਰਾਂ ਸੌ ਮੁੱਢ ਨੂੰ ਸੌ ਕਬੂਤਰ ਨੂੰ ਓਲਾ ਲੱਗ ਗਿਆ ਬਈ। ਸੌ ਕਬੂਤਰ ਉੱਡਿਆ ਇੱਥੇ ਸਤਾਰਾਂ ਸੌ ਮੁੱਢ ਨੂੰ। ਬਾਕੀ ਓਲੇ ਲੱਗੀ ਜਾਂਦੇ ਨੇ ਹਜੇ। ਕਾਪੀ ਤੇ ਆ ਬਾਈ ਨਿੰਮੀ, ਨਿੰਮੀ ਬੀਰੇ ਵਾਲਾ। ਬਾਕੀ ਹੋਰ ਵੀ ਅਪਡੇਟ ਸਾਰੀ ਨਾਲ ਦੀ ਨਾਲ ਦਿੰਦੇ ਰਵਾਂਗੇ ਆਪਾਂ। ਆਹ ਨਿੰਮੀ ਆ ਵੀਰੇ ਵਾਲਾ, ਇੱਕ ਆ ਬਾਈ ਹੋਰ ਆ ਨਾਲ ਕਾਪੀ ਤੇ। ਇੱਥੇ ਸੌ ਕਬੂਤਰਾਂ ਨੂੰ ਓਲੇ ਲੱਗ ਗਏ, ਸੌ ਕਬੂਤਰਾਂ ਨੂੰ ਓਲੇ ਲੱਗ ਗਏ ਇੱਥੇ ਤੇ ਸਤਾਰਾਂ ਸੌ ਮੁੱਢ, ਸਤਾਰਾਂ ਸੌ ਮੁੱਢ ਆ ਬਾਈ, ਸਤਾਰਾਂ ਸੌ ਮੁੱਢ ਨੂੰ ਸੌ ਕਬੂਤਰਾਂ ਨੂੰ ਓਲੇ ਲੱਗ ਗਏ। ਕਾਪੀ ਤੇ ਆ ਬਾਈ ਨਿੰਮੀ। ਬਾਕੀ ਸਾਰੀ ਅਪਡੇਟ ਨਾਲ ਦੀ ਨਾਲ ਦਿੰਦੇ ਰਵਾਂਗੇ। ਪਿੰਡ ਗਾਟਵਾਲੀ।